ਅਗਲੀ ਖਬਰ ਵੈਸਟਰਨ ਆਸਟ੍ਰੇਲੀਆ ਤੋਂ। ਵੈਸਟਰਨ ਆਸਟ੍ਰੇਲੀਆ 'ਚ ਨਵੇਂ ਅਸਲਾ ਕਾਨੂੰਨ ਲਾਗੂ। ਵੈਸਟਰਨ ਆਸਟ੍ਰੇਲੀਆ ਵਿੱਚ ਨਵੇਂ ਅਸਲਾ ਕਾਨੂੰਨ 31 ਮਾਰਚ 2025 ਤੋਂ ਲਾਗੂ ਹੋ ਗਏ ਹਨ, ਜੋ ਆਸਟ੍ਰੇਲੀਆ ਦੇ ਸਭ ਤੋਂ ਵਧੇਰੇ ਆਧੁਨਿਕ ਅਤੇ ਸਖਤ ਰੂਪ ਵਿੱਚ ਜਾਣੇ ਜਾਂਦੇ ਹਨ। ਇਹ ਸੋਧੇ ਹੋਏ ਕਾਨੂੰਨ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਬਣਾਏ ਗਏ ਹਨ। ਇਸ ਕਾਨੂੰਨ ਵਿਚਲੀ ਨਵੀਂ ਨੀਤੀ ਅਸਲਾ ਰਜਿਸਟ੍ਰੇਸ਼ਨ, ਲਾਇਸੈਂਸ ਦੀ ਨਵੀਂ ਸ਼੍ਰੇਣੀ ਅਤੇ ਮਾਨਸਿਕ ਸਿਹਤ ਜਾਂ ਇਤਿਹਾਸਕ ਆਚਰਣ ਆਧਾਰਿਤ ਪਾਬੰਦੀਆਂ ਤੇ ਜ਼ੋਰ ਦਿੰਦੀ ਹੈ। ਸਰਕਾਰ ਨੇ ਇਹ ਵੀ ਕਿਹਾ ਹੈ ਕਿ ਗੈਰ ਕਾਨੂੰਨੀ ਹਥਿਆਰ ਰੱਖਣ ਵਾਲਿਆਂ ਲਈ ਹੁਣ ਵੱਧ ਸਖਤ ਸਜ਼ਾਵਾਂ ਹੋਣਗੀਆਂ। ਇਹ ਕਦਮ ਘਰੇਲੂ ਹਿੰਸਾ, ਆਤਮ ਹੱਤਿਆ ਅਤੇ ਆਤੰਕ ਵਿਰੋਧੀ ਤੱਤਾਂ ਤੇ ਨਜ਼ਰ ਰੱਖਦੇ ਹੋਏ ਚੁੱਕਿਆ ਗਿਆ ਹੈ। ਤੁਸੀਂ ਇਹਨਾਂ ਬਾਰੇ ਪੂਰੀ ਜਾਣਕਾਰੀ ਵੈਬਸਾਈਟ wa.gov.au-new firearm reforms ਤੋਂ ਲੈ ਸਕਦੇ ਹੋ। ਸੋ ਜੇਕਰ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਤਾਂ ਤੁਸੀਂ ਇਸ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰੋ। ਤੁਸੀਂ ਇਹ ਪੇਜ ਆਪਣੇ ਜਾਣਕਾਰਾਂ ਨਾਲ ਸਾਂਝਾ ਕਰਕੇ ਵੀ ਇਸ ਕਾਫਲੇ ਨੂੰ ਵੱਡਾ ਕਰਨ ਵਿੱਚ ਸਾਡੀ ਮਦਦ ਕਰ ਸਕਦੇ ਹੋ। OzView ਨਾਲ ਜੁੜਨ ਲਈ ਤੁਹਾਡਾ ਧੰਨਵਾਦ।